ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਖੇਲਣ ਵਾਲੇ ਆ ਇੱਕ ਗੇਮ, ਤੇ ਅੱਜ ਹੈਗਾ ਗੇਮ ਖੇਲਣ ਦਾ ਪਹਿਲਾ ਦਿਨ। ਤੇ ਇਹ ਜਿਹੜੀ ਗੇਮ ਹੈ, ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਚੀਜ਼ ਦਿਖਾਉਂਦੇ ਆ। ਇਹਦੇ ਵਿੱਚ ਅਸੀਂ ਇੱਕ ਚੀਜ਼ ਇੰਦਾ ਕਰਕੇ ਲਿੱਤੀ ਹੋਈ ਹੈ ਤੇ ਅਸੀਂ ਇਹਨੂੰ ਹਨਾ, ਓਏ, ਤੇ ਅਸੀਂ ਇਹਨੂੰ ਹਨਾ ਐਂ ਕਰਕੇ ਇਹਦੇ ਵਿੱਚ ਪਾਉਣਾ ਆ, ਠੀਕ ਆ? ਤੇ ਫਿਰ ਜੇ ਮੇਰੇ ਤੋਂ ਆਹ ਸਾਰੇ ਵਿੱਚ ਪੈ ਗਏ, ਮਤਲਬ ਜੇ ਸਾਰੇ ਵਿੱਚ ਪੈ ਗਏ ਤਾਂ ਚਾਚੂ ਮੈਨੂੰ 100 ਰੁਪਏ ਦਊਗਾ, ਜੇ ਸਾਰੇ ਵਿੱਚ ਨਾ ਪਏ ਤਾਂ ਚਾਚੂ ਮੈਨੂੰ ਕੁੱਟੂਗਾ। ਤੇ ਚਲੋ ਦੇਖਦੇ ਆ, ਸ਼ੁਰੂ ਕਰਦੇ ਆ। ਇਹ ਪਹਿਲਾ ਆ, ਪਹਿਲਾ ਪਿਆ ਨਹੀਂ ਜੀ, ਇਹ ਦੂਜਾ ਆ। ਇਹ ਦੂਜਾ ਵੀ ਨਹੀਂ ਪਿਆ ਜੀ, ਤੀਜਾ। ਤੀਜਾ। ਤੁਹਾਡਾ ਵੀ ਨਹੀਂ ਪਿਆ, ਬਚ ਗਿਆ ਜੀ। ਤੇ ਚਲੋ ਦੂਜਾ, ਓ ਇਹ ਲਾਸਟ ਆ, ਲਾਸਟ ਵੀ ਨਹੀਂ ਪਿਆ। ਤੇ ਗਾਇਸ, ਹੁਣ ਮੈਂ ਖਾਊਂਗਾ ਕੁੱਟ। ਗਾਇਸ, ਹੁਣ ਮੈਂ ਖਾਊਂਗਾ ਕੁੱਟ ਤੇ।